ਯਾਰੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਪੱਗ ਲਾਉਂਦੇ?
ਤੂੰ ਕਹਿੰਦਾ ਪੱਗ ਲਾਨੇ ਆ, ਤੇਰੀ ਭੈਣ
ਲਾਇਆ। ਕੀ ਬਣਦਾ ਬਾਬਾ ਜੀ ਫਿਰ?
ਕੀਤੀ ਆ ਸਰਵਿਸ ਇਹਦੀ ਬਹੁਤ।
ਨਹੀਂ ਫਿਰ ਪਰਚਾ
ਉਹ ਗੱਡੀ ਭੰਨਤੀ ਸਾਲੇ ਨੇ ਰਾਤ ਸਾਰੀ, ਦੇਖੀ ਉਹ ਇੱਟਾਂ ਮਾਰ ਮਾਰ ਕੇ।
ਕਿਹੜੀ ਆ ਵਾਲੀ ਹੈ ਜੀ? ਇਹ ਆ ਜੀ ਸਾਡੇ ਉਰੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਾਲ ਭਈਆਂ ਦੇ। ਤੇ ਜੇ ਇੱਕਣ ਦਾ ਹਾਲ ਰਿਹਾ ਦੋਸਤੋ, ਫਿਰ ਤਾਂ ਆਪਾਂ ਨੂੰ ਪੰਜਾਬ ਛੱਡ ਕੇ ਜਾਣਾ ਪੈਣਾ। ਵੀਡੀਓ ਨੂੰ ਪਹਿਲਾਂ ਤਾਂ ਸ਼ੇਅਰ ਕਰ ਦਿਓ ਦੱਬ ਕੇ। ਅਸੀਂ ਖੜੇ ਹਾਂ ਯਾਦਵ ਢਾਬੇ ਦੇ ਉੱਤੇ।
ਨਹੀਂ, ਉਹ ਉਹਨਾਂ ਦਾ ਬੇਟਾ ਖੜਿਆ ਗਾ। ਜਿਹੜਾ ਨੁਕਸਾਨ ਹੋਇਆ ਉਹ ਆਪ ਹੋਊਗਾ, ਠੀਕ ਹੈ। ਇੱਥੇ ਬੰਦਿਆਂ ਨਾਲ ਗੱਲ ਕਰਾ ਕੇ ਵੀ ਜਿੰਨਾ ਵੀ ਗੱਡੀ ਦਾ ਨੁਕਸਾਨ ਹੈ ਉਹ ਆਪ ਕਰਕੇ ਦੇਣਗੇ। ਇਹਨਾਂ ਦੀ ਆਪ ਦੀ ਜ਼ਿੰਮੇਵਾਰੀ ਹੈ।
ਇਹਨਾਂ ਨੇ ਤੋਰਤਾ ਉਹਨੂੰ, ਵੀਡੀਓ ਬਣਾਓ ਇਹਨਾਂ ਦੀ। ਤੁਸੀਂ ਤੁਹਾਡੇ ਕੋਲੇ ਆ ਉਹ?
ਇਹਨਾਂ ਕੋਲ, ਇਹਨਾਂ ਦੇ ਹਵਾਲੇ ਕਰਤਾ ਸੀ ਕਿ ਬੰਦਾ ਮੈਂ ਲੈ ਜਾਊ।
ਕਿੱਥੇ ਆ ਜੀ ਉਹ? ਉਹਨੂੰ ਚੱਕ ਕੇ ਅੰਦਰ ਕਰਾਓ, ਪਰਚਾ ਕਰਾਉਣਾ ਜੀ ਉੱਤੇ। ਬਾਬਾ ਜੀ ਦੇ ਬੱਚੇ ਲਓ, ਇਹਨਾਂ ਦੇ ਵੀ, ਇਹਨਾਂ ਦੇ ਉਰੇ ਦੇ ਆਪਣੇ ਉਹ ਨੇ।
ਦੇਖੋ, ਗੁਰਦੁਆਰੇ ਵੀ ਸੇਵਾਦਾਰ ਬੰਦੇ, ਤੁਹਾਨੂੰ ਪਤਾ ਹੀ। ਮੈਂ ਤਾਂ ਇਹ ਜਦ ਪਤਾ ਲੱਗੇ ਜਿਹਨੇ ਤੋੜਦਾ ਭੱਜ ਜਾਂਦਾ।
ਭਈਆ ਉਹ, ਭਈਆ ਜੀ ਉਹ।
ਭਈਆ ਭੈਣ ਚੋਦ।
ਉਹਦੀ ਭੈਣ ਨੂੰ ਅਕਲ ਨਹੀਂ ਹੈਗੀ ਮਾੜੀ ਮੋਟੀ ਭਈਏ ਨੂੰ। ਆ ਜਾਓ ਤੁਸੀਂ।
ਰਾਜੀ ਅੱਜ ਬੰਦੇ ਨੂੰ।
ਨਹੀਂ, ਪੰਜਾਬੀ ਬੰਦੇ ਤੇ ਹੱਥ ਚੱਕਿਆ ਜੀ ਤੁਸੀਂ, ਦੇਖੋ ਕਿੱਡੀ ਵੱਡੀ ਗੱਲ ਆ ਜੀ।
ਮੈਂ ਆਪ ਕਰਾ ਲਈ ਦਾ, ਮੈਂ ਤਾਂ ਜਦੇ ਤੋੜਤਾ ਭੱਜ ਤੇ ਖੜਦਾ।
ਇਹ ਤਾਂ ਗੁਰੂਆਂ ਦੀ ਧਰਤੀ ਹੈ ਜੀ, ਉਹਨੂੰ ਇਹ ਤਾਂ ਪਤਾ।
ਥੋੜੇ ਟਾਈਮ ਜਾਂਦੇ ਜੀ।
ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬੈਠੇ ਆਪਾਂ।
ਇਹ ਵਧੀਆ, ਦੇਖੋ ਜੀ, ਮਹਾਰਾਜ ਦੀ ਧਰਤੀ ਤੇ ਬੈਠੇ ਹੋ ਤੇ ਤੁਸੀਂ ਗੁਰਸਿੱਖ ਦੀ ਪੱਗ ਲਾਹ ਰਹੇ ਹੋ। ਅਗਲੇ ਨਾਲ ਗੱਲ ਕਰੋ ਜੋ ਕਰਨੀ ਆ ਤੁਸੀਂ। ਉਹ ਵੀ ਮੁਲਾਜ਼ਮ ਨੇ ਅੱਗੇ।
ਉਹ ਵੀ ਇੱਥੇ ਕੰਮ ਕਰਦੇ ਸੀ।
ਮੁਲਾਜ਼ਮ ਨੇ ਜੀ ਜਿਹੜੇ ਬੰਦੇ ਨੇ। ਮੈਂ ਕਿਹਾ ਅੱਗੇ ਉਹ ਵੀ ਮੁਲਾਜ਼ਮ ਨੇ ਜਿਨ੍ਹਾਂ ਨੇ ਤੁਸੀਂ ਇਹ ਕੰਮ ਕਰਿਆ ਹੈ। ਇਹ ਕੰਮ ਕਰਦੇ ਆਪਾਂ ਸੋਹਣੇ ਨਹੀਂ ਲੱਗਦੇ ਜੀ।
ਚਲੋ ਬਾਬੂ ਜੀ ਤਾਂ ਇਹੀ ਕਹਿੰਦੇ ਨੇ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਕਰ ਦੇਣਗੇ।
ਠੀਕ ਹੈ।
ਇੱਥੇ ਬਥੇਰੀ ਸਰਵਿਸ ਹੋਈ ਹੈ।
ਚਲੋ ਅਸੀਂ ਕਰਾ ਲਾਂਗੇ, ਠੀਕ।
ਬਥੇਰੀ ਸਰਵਿਸ ਹੋਈ ਹੈ।
ਚੱਕਰ ਇਹ ਵੀ ਹੁਣ ਕੱਲ ਨੂੰ ਅਸੀਂ ਫੇਰ ਪੱਗ ਲਾ ਦਾਂਗੇ।
ਉਹਨੂੰ ਪਤਾ ਤਾਂ ਲੱਗੇ ਬਾਬਾ ਜੀ ਮਾੜਾ ਜਿਹਾ।
ਵੀ ਪੱਗ ਲਾਹ ਦੋ, ਗਲਤੀ ਹੋ ਗਈ ਜੀ, ਗਾਲਾਂ ਕੱਢਦੇ ਆ, ਗਲਤੀ ਹੋ ਗਈ ਜੀ। ਅਸੀਂ ਨਹੀਂ, ਬੰਦਾ ਦਿਖਾਓ ਪਹਿਲਾਂ ਕੌਣ ਆ।
ਬੰਦਾ।
ਬੰਦਾ ਇੱਥੇ ਹੀ ਸੀ।
ਦੇਖਿਓ ਕਿਤੇ ਗੈਪ ਨਾ ਕਰ ਦੇਣ ਜੀ ਬੰਦੇ। ਹੈਂ ਜੀ ਬਾਬਾ, ਬੰਦੇ ਨੂੰ ਬੁਲਾ ਤਾਂ ਦਿਓ, ਅਸੀਂ ਕੁੱਟਦੇ ਮਾਰਦੇ ਥੋੜੀ ਆ।
ਅਸੀਂ ਮਾਰਨਾ ਨਹੀਂ।
ਮੈਂ ਤਾਂ ਪੰਜਾਬੀ ਆ, ਮੈਂ ਤਾਂ ਪਹਿਲੇ ਰੇਲ ਬਣਾ ਕੇ ਹਟਿਆ ਸੀ। ਵਾਹਿਗੁਰੂ ਸਭ ਕਹਿ ਕੇ।
ਉਹ ਅਸੀਂ ਕੁਝ ਨਹੀਂ ਕਹਿਣਾ ਜੀ, ਸਿਰਫ ਬੰਦਾ ਮਿਲਣਾ ਜੀ।
ਮੈਂ ਕਿਹਾ ਵਾਹਿਗੁਰੂ ਕੋਲ ਸਾਗ ਕੋਲ ਹਵਾਲੇ ਸਵੇਰੇ ਕਰਤਾ, ਜਾਓ ਭਾਈ।
ਚਲੋ ਉਧਰ। ਇੱਧਰ ਬੈਠੋ।
ਬਾਊ ਜੀ ਹੈਗੇ ਨੇ।
ਇਹਨਾਂ ਦੀ ਇਹ ਗੱਡੀ?
ਆਪਣੇ ਬੰਦੇ ਨਹੀਂ ਆ। ਅੱਛਾ, ਇਹਨਾਂ ਨੇ ਭੰਨੀ ਆ? ਆਹੋ, ਇਹਨਾਂ ਦਾ ਮੁਲਾਜ਼ਮ ਨੇ ਭੰਨੀ ਦੀ।
ਜਿਹਦੀ ਪੱਗ ਲਾਈ ਆ ਉਹ ਵੀਰ ਕਿਹੜਾ?
ਨਹੀਂ, ਪਰਚਾ ਤਾਂ ਕਰਾ ਦਿਓ ਬਾਬਾ ਜੀ ਹੁਣ ਇਹਨਾਂ ਤੇ,
ਇਹਨਾਂ ਦੀ ਮੁਲਾਜ਼ਮ ਆ
ਉਹ ਤਾਂ ਆਪਾਂ ਨੂੰ ਕਹਿ ਰਿਹਾ ਸੀ,
ਬੰਦੇ ਤੇ ਇਹਨਾਂ ਦੇ ਤੇ।
ਜਿਹਦੀ ਪੱਗ ਲਾਈ ਆ ਉਹ ਕਿਹੜਾ?
ਉਹ ਆਪਾਂ ਨੂੰ ਕਹਿ ਰਿਹਾ ਸੀ ਇਹਨਾਂ ਦਾ ਮੁਲਾਜ਼ਮ ਵੀ ਪੱਗ ਵੀ ਪਤਾ ਚੱਲਦਾ।
ਸਿੰਘ ਸਾਹਿਬ ਜੀ, ਸਿੰਘ ਸਾਹਿਬ, ਜਿਹੜਾ ਇੱਥੇ ਮੁਲਾਜ਼ਮ ਹੈ ਉਹ ਵੀ ਇੱਥੇ ਹੀ ਰਹਿੰਦਾ, ਠੀਕ ਹੈ।
ਅੱਛਾ ਜੀ,
ਗੱਲ ਕੀ ਹੋਈ ਆ, ਆਹ ਬੈਠੇ ਸੀ, ਪ੍ਰਸ਼ਾਦਾ ਛਕ ਰਹੇ ਸੀ, ਠੀਕ ਹੈ।
ਹਾਂਜੀ,
ਤਿੰਨੇ ਆਹ ਮੁੰਡਾ, ਦੋ ਮੁੰਡੇ ਹੋਰ ਮੋਨੇ ਸੀਗੇ, ਕਹਿੰਦੇ ਵੀ ਪੱਗ ਲਾ ਦਿਓ ਉਹ ਬੰਦੇ ਦੀ, ਉਹ ਇੱਥੇ ਦਾ ਹੀ ਮੁਲਾਜ਼ਮ ਸੀ, ਉਹ ਵੀ ਉਹ ਸਰਦਾਰ ਹੈ।
ਹੂੰ ਹੂੰ, ਹਾਂਜੀ, ਹੂੰ ਹੂੰ ਹੂੰ,
ਕਹਿੰਦੇ ਉਹ ਮੁਲਾਜ਼ਮ ਦੀ ਪੱਗ ਲਾ ਦਿਓ, ਤੁਹਾਨੂੰ ਰੋਟੀ ਫਰੀ ਮੇਰੇ ਵੱਲੋਂ।
ਵਾਹਿਗੁਰੂ।
ਇਹਨਾਂ ਨੇ ਆਹ ਕੁੱਟਿਆ ਫਿਰ, ਠੀਕ ਹੈ, ਕੁੱਟਿਆ ਭਈਆ ਕੁੱਟਿਆ, ਉੱਪਰ ਚੜ੍ਹ ਕੇ ਉਹਨਾਂ ਰੋੜੇ ਰੂੜੇ ਮਾਰ ਕੇ ਇੱਥੇ ਗੱਡੀ ਭੰਨਤੀ,
ਭਈਆ।
ਹੁਣ ਹੱਥ ਨਹੀਂ ਲੱਗਿਆ ਵੀਰੇ, ਹੁਣ ਮਾਰ ਦਿੰਦੇ ਰਾਤ ਹੱਥ ਲੱਗ ਜਾਂਦਾ।
ਸਾਰਾ ਕੁਝ ਹੱਥੋਂ ਪਾਏ ਹੋਇਆ, ਠੀਕ ਹੈ। ਤੇ ਉਹ ਤੋਂ ਬਾਅਦ ਉਹਨੇ ਮੁਲਾਜ਼ਮ ਉਸੇ ਭਈਏ ਨੇ ਆਪਣੇ ਸਰਦਾਰ ਬੰਦੇ ਦੀ ਇੱਥੇ ਪੱਗ ਲਾਈ। ਫਿਰ ਬਾਅਦ ਦੇ ਵਿੱਚ ਸਵੇਰੇ ਹੱਥੋਂ ਪਾਈ ਹੋਈ
ਹੂੰ,
ਬਦਮਾਸ਼ੀ ਕਰਦਾ ਰਿਹਾ ਪੂਰੀ ਸਾਲਾ।
ਆਪਸ ਦੇ ਵਿੱਚ। ਫਿਰ ਅਸੀਂ ਹੁਣ ਸਵੇਰੇ ਸਵੇਰੇ ਫੜਿਆ ਇੱਥੋਂ, ਫੜ ਕੇ ਇੱਥੇ ਪੂਰਾ ਬੜਾਂਗਾ
ਤੇ ਹੁਣ ਬਈ
ਆਹ ਬੰਦਾ ਸੀਗਾ।
ਤਾਰਿਆ, ਪੂਰਾ ਬੜਾਂਗਾ ਤਾਰਿਆ ਉਰਾ ਐਨ
ਆ ਬਣਾਇਆ
ਪੂਰਾ ਬੜਾਂਗਾ ਤਾਰਿਆ। ਹੁਣ ਇਹ ਮਾਲਕਾਂ ਦੀ ਜ਼ਿੰਮੇਵਾਰੀ ਇਹ ਕਹਿੰਦੇ ਆ ਵੀ ਅਸੀਂ ਜਿਹੜਾ ਨੁਕਸਾਨ ਹੋਇਆ ਉਹ ਅਸੀਂ ਦੇ ਦਾਂਗੇ। ਗੱਡੀ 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 ਆ ਬੈਠੇ ਨੇ, ਇਹਨਾਂ ਨੇ ਨੰਬਰ ਲੈ ਲਿਆ, ਲੋਕਲ ਨੇ ਇੱਥੇ ਦੇ।
ਦਵਾਓ ਫਿਰ। ਹਾਂ, ਤੁਹਾਡੀ ਹੈ ਜੀ? ਅੱਛਾ, ਤੁਸੀਂ ਆ ਜਾਓ ਜੀ। ਇਹ ਇੱਕ ਇਹੋ ਜਿਹੇ ਆਪਾਂ ਬਦਮਾਸ਼ ਰੱਖਾਂਗੇ ਭਈਏ ਨੂੰ, ਬਦਮਾਸ਼ੀ ਅੱਜ ਆਪਣੇ ਪੰਜਾਬੀਆਂ ਤੇ ਕਰਨਗੇ ਜੀ।
ਨਹੀਂ ਬਾਬਾ ਜੀ, ਆਪਾਂ ਤਾਂ ਉਰੇ ਰਹਿਣ ਵਾਲੇ ਹਾਂ।
ਤੁਸੀਂ ਤਾਂ ਰਹਿਣੇ ਵਾਲੇ, ਅਸੀਂ ਤੁਹਾਡੇ ਕੋਲ ਗੱਫੇ ਵੀ ਛਕਦੇ ਆ ਕਈ ਵਾਰ ਆ ਕੇ, ਤੇ ਇਹ ਇਹਦਾ ਮਤਲਬ ਵੀ ਇਹ ਬਦਮਾਸ਼ੀ ਕਰਨਗੇ ਸਾਡੇ ਤੇ।
ਹਾਂਜੀ ਹਾਂਜੀ। ਬਾਬਾ ਜੀ, ਉਰੇ ਕੋਈ ਵੀ ਨਹੀਂ ਸੀਗਾ, ਸਾਸੀ ਵੀ ਨਹੀਂ ਸੀਗਾ, ਡੈਡੀ ਵੀ ਨਹੀਂ ਸੀ, ਕੋਈ ਵੀ ਨਹੀਂ ਸੀਗਾ ਉਰੇ। ਪਿੱਛੋਂ ਹੁਣ ਇਹਨਾਂ ਨੇ ਉਰੇ ਰੋਟੀ ਰੂਟੀ ਖਾ ਕੇ, ਦਾਰੂ ਦੂਰੂ ਪੀ ਕੇ ਪਿੱਛੇ ਡਰਾਮਾ ਕੀਤਾ।
ਰਾਤ ਦੀ ਗੱਲ ਹੈ, 12 ਵਜੇ।
ਜਦ ਆਂਦੇ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਤੇ ਤੁਹਾਡੀ ਬੇਇੱਜ਼ਤੀ ਹੋ ਰਹੀ ਹੈ ਜੀ, ਹੋਟਲ ਦੀ ਬੇਇੱਜ਼ਤੀ ਹੋ ਰਹੀ ਹੈ ਤੁਹਾਡੇ ਦੀ। ਜੇ ਸਾਡੇ ਕੋਈ ਸਿੰਘ ਤੁਰਦਾ, ਅਸੀਂ ਕਹਿੰਦੇ ਉੱਥੇ ਚਾਹ ਪੀ ਕੇ ਜਾਇਓ।
ਉਹੀ ਤਾਂ ਗੱਲ ਹੈ।
ਪੀਂਦੇ ਨੇ ਜੀ, ਕਮਾਲ ਕਰਦੇ।
ਫੇਰ
ਆਹ ਦੇਖੋ, ਆਹ ਬੰਦਾ ਸੀਗਾ।
ਤੁਸੀਂ ਕੀਤੀ ਇਹਦੀ ਰਿਪੇਅਰ? ਬਸ ਚੜ੍ਹਦੀ ਕਲਾ।
ਹਾਂ ਹਾਂ, ਪੂਰੀ ਕੀਤੀ ਹੈ ਇੱਥੇ।
ਹੁਣ ਬੰਦਾ
ਆ ਰਿਹਾ।
ਇਹਦੇ ਪਰਚਾ ਕਰਾ ਦਿੰਦੇ ਆ।
ਐਸਐਚਓ ਕਹਿੰਦਾ ਮੇਰੇ ਕੋਲ ਕਈ ਐਸਐਚਓ ਨਾਲ ਗੱਲ ਹੋਈ, ਉਹ ਕਹਿੰਦੇ ਵੀ ਦਰਖਾਸਤ ਦੇ ਦਿਓ ਮੇਰੇ ਕੋਲ, ਧਿਆਨ ਚ ਨਹੀਂ ਆਈ।
ਕਰੋ ਜੀ ਫਿਰ ਉਹਨਾਂ ਨੂੰ ਬੁਲਾਓ, ਕਹੇ ਮੁਲਾਜ਼ਮ ਭੇਜੋ। ਭੇਜੋ ਜੀ, ਤੇ ਕਰਾ ਦਈਏ ਜੀ ਪਰਚਾ।
ਬਾਬਾ ਜੀ ਹੁਣ ਕਰਾ ਦਿੰਦੇ, ਹੁਣ ਕੋਰਟ 'ਚ ਨਹੀਂ ਜਾਂਦਾ, ਮੈਂ ਕਿਹਾ ਜਾ ਕੇ ਨਾਲੇ ਲੈ ਜਾ ਕੇ ਕੀ ਕਰਾਉਣਾ।
12,000।
ਨੇ ਪ੍ਰਵਾਸੀ ਨੇ ਜਿਹੜੇ, ਜਿਨ੍ਹਾਂ ਨੂੰ ਤੁਸੀਂ ਬਹੁਤ ਵਧੀਆ ਮੰਨਦੇ ਹੋ, ਘਰਾਂ 'ਚ ਬਿਠਾ ਬਿਠਾ ਕੇ ਰੋਟੀਆਂ ਖਿਲਾਉਂਦੇ ਹੋ, ਆਹ ਗੱਡੀ ਭੰਨੀ ਆ ਜੀ, ਮੁਲਾਜ਼ਮ ਬੰਦਾ ਸੀ ਜਿਹਦੀ ਗੱਡੀ ਭੰਨੀ ਆ। ਦੱਸੋ ਹੁਣ ਕੀ ਹੋ ਜਾਵੇ ਇੱਥੇ। ਇਹ ਦੇਖੋ, ਇਹ ਮੌਕੇ ਤੇ ਆ ਕੇ ਆ ਲਾਡੀ ਵੀਰ ਜੀ ਨੇ ਮੌਕਾ ਸਾਂਭਿਆ, ਆ ਭਰਾ ਜੀ ਨੇ ਮੌਕਾ ਸਾਂਭਿਆ ਆ ਕੇ, ਇਹਨਾਂ ਨੇ ਆ ਕੇ ਮੌਕਾ ਸਾਂਭਿਆ ਇਹ ਚੀਜ਼ਾਂ ਦਾ। ਸਾਨੂੰ ਜਿਹੜਾ ਹੁਣ ਅਸੀਂ ਹੁਣ ਪਹੁੰਚੇ ਆ।
ਬਾਈ ਜੀ, ਹੁਣ ਤੁਸੀਂ ਦੱਸੋ ਪੂਰੀ ਗੱਲ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਆਇਆ ਵੀਰੇ ਕੋਲ ਆਇਆ ਤੂੰ ਵੀ।
ਆਪਣੇ ਪੰਜਾਬੀ ਭਰਾ ਹੀ ਨੇ, ਰਾਤ ਇਹਨਾਂ ਨੇ ਉਹਦੇ ਢਾਬੇ ਦੇ ਬੱਚੇ ਸੀਗੇ ਨਾਲ ਫੈਮਿਲੀ ਰੋਟੀ ਖਾਣ ਆਏ ਸੀਗੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ,
ਜਿਹੜਾ ਬਿੱਲ ਬਣਿਆ ਇਹਨਾਂ ਨੇ ਸਾਰਾ ਦੇਤਾ। ਉਸ ਤੋਂ ਬਾਅਦ ਬਾਵਜੂਦ ਵੀ ਇਹਨਾਂ ਦਾ ਇੱਕ ਬੰਦਾ ਪਤਾ ਨਹੀਂ ਵੇਟਰ ਆ ਕੇ ਸਾਲਾ ਭਾਂਡੇ ਧੋਂਦਾ, ਸ਼ਰਾਬ ਸ਼ੁਰੂ ਪੀਤੀ ਹੋਈ ਸੀ, ਇਹਨਾਂ ਨਾਲ ਆ ਕੇ ਬਦਸਲੂਕੀ ਕਰਨ ਲੱਗ ਗਿਆ।
ਠੀਕ ਹੈ ਜੀ।
ਇੱਕ ਬੰਦਾ ਸੀਗਾ ਅੰਦਰ ਕੰਮ ਕਰਦਾ, ਕਹਿੰਦਾ ਇਹਨਾਂ ਨੂੰ, ਕਹਿੰਦਾ ਜੇ ਤੁਸੀਂ ਇਹਦੀ ਪੱਗ ਲਾਹ ਦੋਗੇ ਤਾਂ ਤੁਹਾਨੂੰ ਮੈਂ ਸਾਰਾ ਬਿੱਲ ਮਾਫ ਕਰ ਦੂੰਗਾ। ਇਹਨਾਂ ਨੇ ਉਹਨੂੰ ਫੜ ਕੇ ਕੁੱਟਿਆ ਮਾੜਾ ਮੋਟਾ।
ਯਾਨੀ ਪੱਗ ਦਾ ਮਜ਼ਾਕ ਬਣਾਇਆ ਹੋਇਆ ਸੀ ਜੀ।
ਹਾਂ, ਪੱਗ ਦਾ ਉਹਨੇ ਮਜ਼ਾਕ ਬਣਾਇਆ ਸੀਗਾ।
ਜਦੋਂ ਵੀਰੇ ਉਹਨੇ ਆ ਗੱਲ ਕਹੀ, ਆਪਾਂ ਉਸੇ ਟਾਈਮ ਉਹਦੇ ਥੱਪੜ ਜੜ ਦਿੱਤੇ।
ਵੈਰੀ ਗੁੱਡ ਜੀ।
ਕਿਹਾ ਉਹ ਬੰਦੇ ਨੇ?
ਉਹ ਬੰਦੇ ਕਹਿੰਦਾ ਵੀ ਆਹ ਸਰਦਾਰ ਬੰਦਾ ਜਿਹੜਾ ਸਾਨੂੰ ਰੋਟੀ ਸਰਵ ਕਰ ਰਿਹਾ ਸੀ, ਵੀ ਉਹਦੀ ਤੁਸੀਂ ਪੱਗ ਲਾਹ ਦਿਓ, ਮੇਰੇ ਵੱਲੋਂ ਚਿਕਨ ਜੋ ਦਾਰੂ ਸਭ ਫ੍ਰੀ ਆ।
ਬਾਬਾ ਜੀ ਫਿਰ ਤਾਂ ਉਹਦੇ ਤੇ ਪਰਚਾ ਤਾਂ ਬਣਦਾ ਹੀ ਆ ਜਿਹੜਾ।
ਤੁਹਾਡਾ ਉਸ ਟਾਈਮ ਮਨ ਕੀ ਕਰਿਆ?
ਮੇਰਾ ਮਨ ਤਾਂ ਕਰਦਾ ਵੀ ਮਾਰ ਦਵਾਂ, ਜਾਨ ਤੋਂ ਮਿਲਿਆ ਨਹੀਂ ਨਾ।
ਅੱਛਾ, 7 ਵਜਣਾ।
ਇਹਨਾਂ ਦੇ ਕੈਮਰਿਆਂ ਦੇ ਵਿੱਚ ਸਾਰੀ ਵੀਡੀਓ ਰਿਕਾਰਡ ਆ। ਹੋਟਲ ਦੇ ਢਾਬੇ ਦੇ ਜਿਹੜਾ ਕੈਮਰੇ ਲੱਗੇ ਹੋਏ ਨੇ, ਇੱਟਾਂ ਮਾਰਦਾ ਪਿਆ ਉੱਪਰੋਂ। ਸ਼ੁਕਰ ਕਰੋ ਇਹਨਾਂ ਦੀ ਬੱਚੇ ਦੇ ਨਾਲ ਫੈਮਿਲੀ ਦੀ ਬੱਚਿਆਂ ਦੇ ਨਹੀਂ ਕਿਸੇ ਦੇ ਸੱਟ ਲੱਗੀ।
ਬਿਲਕੁਲ ਜੀ, ਇਹ ਰਲ ਕੇ ਹੀ ਕਰ ਦਿੰਦੇ ਕੋਈ ਕੰਮ ਜੀ। ਫਿਰ
ਇਹਨਾਂ ਨਾਲ ਸਾਡਾ ਢਾਬਾ ਚੰਗੀ ਅਸੀਂ ਇਹਦੀ ਗਿੱਦੜ ਕੁੱਟ ਕੀਤੀ ਔਰ ਲਿਆ ਕੇ ਹੁਣ ਢਾਬੇ ਵਾਲਿਆਂ ਨੇ ਮਾਫੀ ਮੰਗੀ ਆ। ਇਹਨਾਂ ਨੇ ਕਿਹਾ ਵੀ ਚਲੋ ਸਾਡਾ ਮੁਲਾਜ਼ਮ ਆ, ਅਸੀਂ ਸੌਰੀ ਫੀਲ ਕਰਦੇ ਆ ਤੇ ਤੁਹਾਡੀ ਗੱਡੀ ਜਿਹੜੀ ਤੋੜੀ ਆ ਅਸੀਂ ਠੀਕ ਕਰਵਾ ਕੇ ਦਿੰਨੇ ਆ।
ਤੇ ਬਾਬਾ ਜੀ ਹੁਣ ਫਿਰ ਇਹਦੇ ਤੇ ਭਈਏ ਤੇ ਪਰਚਾ ਪਾਉਣਾ ਜੀ ਆਪਾਂ?
ਮੇਰੀ ਸਰਕਾਰ ਨੂੰ ਬੇਨਤੀ ਹੈ, ਜੇ ਇਹੋ ਜਿਹੇ ਭਈਆਂ ਤੁਸੀਂ ਇੱਧਰ ਸ਼ਰਨ ਦੇ ਰਹੇ ਹੋ, ਰਜਿਸਟਰੀਆਂ ਕਰ ਕਰ ਮਕਾਨਾਂ ਦੇ ਪਲਾਟਾਂ ਦੇ ਦੇ ਰਹੇ ਹੋ, ਤਾਂ ਇਹਨਾਂ ਨੂੰ ਇਹ ਵੀ ਗੱਲ ਸਮਝਾਓ ਵੀ ਸਰਦਾਰਾਂ ਦੀ ਪੱਗ ਕੋਈ ਊਈਓ ਨਹੀਂ ਹੈਗੀ।
ਨਹੀਂ ਬਾਬਾ ਜੀ, ਇਹਨਾਂ ਤੇ ਤਾਂ ਪਰਚਾ ਪੱਕੇ ਤੌਰ ਤੇ ਪਰਚਾ ਪੈਣਾ ਚਾਹੀਦਾ ਜੀ।
ਵੀ ਇਹਨਾਂ ਦੇ ਜਿਹੜੇ ਭਈਏ ਮਿਲਦੇ ਨੇ ਘੱਟ ਰੇਟ ਦੇ ਵਿੱਚ, ਠੀਕ ਹੈ, ਹਰੇਕ ਢਾਬੇ ਵਾਲਾ ਕਹਿੰਦਾ ਹੈ ਵੀ ਸਾਨੂੰ ਘੱਟ ਰੇਟ ਦੇ ਵਿੱਚ ਬੰਦਾ ਮਿਲ ਜੇ, ਪਰ ਉਹਨਾਂ ਦੀ ਸੋਚ ਨਹੀਂ ਨਾ ਪਤਾ ਉਹਨਾਂ ਦੀ ਕੀ।
ਉਹੀ ਗੱਲ ਹੈ ਜੀ, ਪੱਗਾਂ ਥੋੜੀ ਸਸਤੀਆਂ ਮਿਲਦੀਆਂ ਨੇ ਜੀ, ਭਈਏ ਸਸਤੇ ਮਿਲਦੇ ਨੇ।
ਹੁਣ ਲੱਖਾ ਸਿਧਾਣਾ, ਭਾਨਾ ਸਿੱਧੂ, ਸਾਰੇ ਪਾਸੇ ਇਹੀ ਚੀਜ਼ ਦਾ ਰੌਲਾ ਪਾਉਂਦੇ ਵੀ ਜਿਹੜੇ ਆਪਣੇ ਬੰਦੇ ਨੇ ਉਹਨਾਂ ਨੂੰ ਕੰਮ ਤੇ ਰੱਖੋ। ਹੁਣ ਜਿਹੜਾ ਆਪਣਾ ਇੱਕ ਬੰਦਾ ਕੰਮ ਤੇ ਰੱਖਿਆ ਹੋਇਆ ਇਹਨਾਂ ਨੇ ਪੰਜਾਬੀ, ਉਹਦੀ ਉਹ ਪੱਗ ਪਿੱਛੇ ਇਹਨਾਂ ਨੇ ਗਾਹ ਪਾ ਲਿਆ ਇਸ ਚੀਜ਼ ਦਾ।
ਇੱਕੇ ਪੰਜਾਬੀ ਹੋਣਾ,
ਪੰਜਾਬੀ ਹੈ, ਉਹਦੇ ਹੀ ਪੰਜਾਬੀ ਦੇ ਪਿੱਛੇ ਵੈਰ ਪਏ ਹੋਏ ਨੇ। ਕਿਉਂ ਵੀ ਇੱਕ ਬੰਦੇ ਨੂੰ ਨਾ ਰਹਿਣ ਦਈਏ ਆਪਾਂ, ਇੱਕ ਬੰਦਾ ਕੰਮ ਨਾ ਕਰੇ,
ਵਾਹਿਗੁਰੂ।
ਕੰਮ ਕਰਨ, ਪੰਜਾਬੀ ਨਾ ਕਰਨ,
ਭਈਏ ਹੀ ਕੰਮ ਕਰਨ ਬਸ ਹਰ ਪਾਸੇ।
ਨਹੀਂ ਬਾਬਾ ਜੀ, ਅੱਜ ਤਾਂ ਇਹਨਾਂ ਨੇ ਗੱਡੀ ਤੋੜੀ ਆ, ਕੱਲ ਨੂੰ ਕੋਈ ਕਤਲ ਕਰ ਜਾਂਦਾ ਜੀ ਫੇਰ ਉਹਦਾ ਕੌਣ ਜ਼ਿੰਮੇਵਾਰ?
ਮੋਹਾਲੀ ਦੇ ਵਿੱਚ ਹੋਇਆ ਨਹੀਂ ਆ ਜਵਾਕਾਂ ਦਾ ਕਤਲ ਕਰਕੇ ਭਈਏ ਭੱਜ ਗਏ।
ਉਹ ਦੇਖੋ ਇੱਟਾਂ ਪਈਆਂ ਜਿਹੜੀਆਂ ਸਾਰੀਆਂ ਇਹਨਾਂ ਨੇ ਮਾਰੀਆਂ ਨੇ।
ਲਓ ਜੀ, ਆਹ ਇੱਟਾਂ ਦਾ ਪ੍ਰਯੋਗ ਹੋਇਆ ਸੀ। ਤੇ ਬਾਬਾ ਜੀ ਇਹਨਾਂ ਤੇ ਪੱਕੇ ਤੌਰ ਦੇ ਉੱਤੇ ਪਰਚਾ ਹੋਣਾ ਚਾਹੀਦਾ ਜੀ।
ਜੇ ਆਏ
ਫਤਿਹਗੜ੍ਹ ਸਾਹਿਬ ਆਹ ਦੇਖੋ ਖੂਨ ਲੱਗਿਆ ਹੋਇਆ, ਉਹਦਾ ਹੀ ਖੂਨ ਆ। ਆਹ ਦੇਖੋ ਥਪੇੜੇ ਪਏ ਨਾ, ਖੂਨ ਨਿਕਲ।
ਲਓ ਜੀ, ਪੰਜਾਬੀ ਭਰਾ ਸਾਡੇ ਇਕੱਠੇ ਹੋ ਰਹੇ ਨੇ ਜੀ। ਇਹ ਹੈ ਜੀ ਯਾਦਵ ਢਾਬਾ। ਸਾਹਮਣੇ ਤੋਂ ਸਰਹੰਦ ਪਾਰ ਕਰਦੇ ਅੰਮ੍ਰਿਤਸਰ ਵੱਲੋਂ ਆਉਂਦੇ ਹੋਏ ਇੱਕ ਪੁਲ ਆਊਗਾ, ਪੁਲ ਦੇ ਨਾਲ ਇੱਥੇ ਯਾਦਵ ਢਾਬਾ ਜੀ। ਇਹ ਯਾਦਵ ਢਾਬੇ ਦੇ ਉੱਤੇ ਭਈਆਂ ਨੇ ਪੰਜਾਬੀ ਉੱਤੇ ਹਮਲਾ ਕੀਤਾ ਤੇ ਦਸਤਾਰ ਲਾਹੀ। ਤੇ ਆ ਜੀ ਉਹ ਗੱਡੀ ਜਿਹਦੀ ਤੋੜ ਭੰਨ ਵੀ ਹੋਈ ਆ। ਫੈਮਿਲੀ ਨਾਲ ਬੰਦੇ ਸੀ, ਬੱਚੇ ਸੀ, ਆਪਸ ਦੇ ਵਿੱਚ ਝਪਟ ਵੀ ਹੋਈ ਹੈ ਜੀ।
ਵਿਚਾਰਾ ਪਹਿਲਾਂ ਹੀ ਕਿਸੇ ਦੀ ਗੱਡੀ ਲੈ ਕੇ ਆਇਆ ਹੋਇਆ। ਨਹੀਂ ਨਹੀਂ ਬਾਬਾ ਜੀ, ਇਹ ਤਾਂ ਵਿਚਾਰਾ ਕਿਸੇ ਦੀ ਗੱਡੀ ਲੈ ਕੇ ਆਇਆ, ਆਪਣੀ ਗੱਡੀ ਥੋੜੀ ਹੈ ਜੀ।
ਬਾਬਾ ਜੀ, ਪਰਚਾ ਤਾਂ ਪਾਵਾਂਗੇ ਜੀ ਬੰਦੇ ਤੇ ਅਸੀਂ, ਉਹਨੂੰ ਪਤਾ ਲੱਗਣਾ ਚਾਹੀਦਾ ਬੰਦੇ ਨੂੰ। ਆ ਜੀ ਬੰਦਾ ਉਹ।
ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਪੱਗ ਲਾਉਂਦੇ?
ਤੂੰ ਕਹਿੰਦਾ ਪੱਗ ਲਾਹੁੰਦੇ ਆ, ਤੇਰੀ ਭੈਣ ਲਾਇਆ ਤੂੰ ਗੰਦ ਪਾਉਣ ਲੱਗ ਗਿਆ।
ਇਹ ਕਹਿੰਦੇ ਨੇ ਜੀ ਪੱਗਾਂ ਸਸਤੀਆਂ ਨੇ। ਵਾਹਿਗੁਰੂ। ਲਓ ਜੀ, ਅਸੀਂ ਖੜੇ ਹਾਂ ਯਾਦਵ ਢਾਬੇ ਦੇ ਉੱਤੇ ਤੇ ਪਰਦੇਸੀ ਭਈਏ ਵੱਲੋਂ ਪੰਜਾਬੀ ਦੀ ਪੱਗ ਲਾਹੀ ਗਈ ਸੀ ਤੇ ਉਸ ਤੇ ਐਕਸ਼ਨ ਚੱਲ ਰਿਹਾ।